ਸਤਿ ਸ਼੍ਰੀ ਅਕਾਲ, ਮੈਂ inderpalsingh Pamali Be Positive punjabi channel ਤੋਂ। ਤੁਸੀਂ ਦੇਖ ਰਹੇ ਹੋਵੋਗੇ ਮੇਰੇ ਮਗਰ ਚਰਨ ਸੇਵਕ ਰਾਣਾ ਸਾਹਿਬ ਆਯੁਰਵੈਦਿਕ ਦਵਾਖਾਨਾ। ਇਹ ਸਥਿਤ ਥਾਂ ਹੈਗਾ ਗਿੱਲ ਪਿੰਡ। ਗਿੱਲ ਪਿੰਡ ਜਦੋਂ ਆਪਾਂ ਮਲੇਰਕੋਟਲਾ ਰੋਡ ਪ੍ਰੋ ਲਾਈਫ ਤੋਂ ਆਪਾਂ ਆਉਂਦੇ ਹਾਂ ਗਿੱਲ ਪਿੰਡ ਕੰਨੀ ਨੂੰ, ਉੱਥੇ ਗਰਾਊਂਡ ਦੇ ਠੀਕ ਸਾਹਮਣੇ ਆ ਚਰਨ ਸੇਵਕ। ਇਹ ਆਯੁਰਵੈਦਿਕ ਬਾਬਾ ਜੀ ਨੇ, ਬਜ਼ੁਰਗ ਨੇ, ਤੇ ਜਿਹਨਾਂ ਨੂੰ ਲਾਲ ਬੱਤੀ ਵਾਲੇ ਵੀ ਕਹੀ ਜਾਂਦਾ, ਬਾਬਾ ਜਸਵੰਤ ਸਿੰਘ ਲਾਲ ਬੱਤੀ ਵਾਲੇ ਨਾਮ ਵੀ ਉਹਨਾਂ ਨੂੰ ਆਪਾਂ ਪੁਕਾਰਦੇ ਆ। ਉਹ ਕਿਵੇਂ ਪੁਕਾਰਦੇ ਆ ਫਿਰ ਤੁਹਾਨੂੰ ਦੱਸਾਂਗੇ ਕਿਵੇਂ ਆਪਾਂ ਕਹਿੰਦੇ ਆ। ਪਰ ਬਟ ਆਪਾਂ ਹੁਣ ਇੱਥੇ ਆਏ ਆ, ਕਹਿੰਦੇ ਪੱਥਰੀ ਇਲਾਜ ਕਰਦੇ ਆ, ਉਹ ਗੁਰਦੇ ਤੇ ਪੀਤੇ ਦੀ ਪੱਥਰੀ ਕੱਢ ਦਿੰਦੇ ਆ ਕੁਝ ਦਿਨਾਂ ਵਿੱਚ। ਇਹ ਆਪਾਂ ਜਾਣਦੇ ਆ ਉਹ ਕਿਵੇਂ ਆ ਕੰਮ ਕਰਦੇ ਆ, ਕਿਵੇਂ ਉਹ ਕਿਹੜੀ ਦਵਾਈ ਦਿੰਦੇ ਆ, ਕਿਹੜਾ ਇਹਦਾ ਜਾਦੂ ਕਰਦੇ ਆ ਕਿ ਉਹ ਦਵਾ- ਇਹ ਪੱਥਰੀ ਕੱਢ ਦਿੰਦੇ ਆ। ਕੁਝ ਵਿਚਾਰਾ ਕਰਦੇ ਬਾਬਾ ਜੀ ਬੈਠੇ ਆ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਚੋਂ ਜੀ?
ਹਾਂਜੀ ਹਾਂਜੀ ਹਾਂਜੀ।
ਬਾਬਾ ਜੀ, ਤੁਸੀਂ ਪੱਥਰੀ ਇਲਾਜ ਕਰਦੇ ਹੋ ਕਹਿੰਦੇ?
ਹਾਂ ਹਾਂਜੀ।
ਕਿਹੜੇ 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 ਪੀਤੇ ਗੁਰਦੇ ਪੱਥਰੀ ਦੋਨੇ ਕੱਢ ਦਿੰਦੇ ਹੋ?
ਗੁਰਦੇ ਦੀ ਹੋਵੇ, ਪਿੱਤੇ ਦੀ ਹੋਵੇ।
ਅੱਛਾ ਜੀ।
ਗੁਰਦੇ ਦੀ ਜਿਹੜੀ ਦਵਾਈ ਆ ਉਹ ਅਸੀਂ ਤਿੰਨ ਤਿੰਨਾਂ ਦਿਨਾਂ ਪਥਰੀ ਕੱਢ ਦਿੰਦੇ ਆ, ਤੇ ਜਿਹੜੀ ਦੂਸਰੀ ਪਿੱਤੇ ਦੀ ਆ ਉਹ ਚਾਰ ਮਹੀਨੇ ਦਾ ਕੋਰਸ ਹੁੰਦਾ।
ਹੂੰ। ਚਾਰ ਮਹੀਨੇ ਕੋਰਸ ਦਾ ਕੋਈ ਆਪਰੇਸ਼ਨ ਦੀ ਲੋੜ ਨਹੀਂ ਪੈਂਦੀ ਫਿਰ?
ਹਾਂਜੀ ਹਾਂਜੀ। ਬਿਨਾਂ ਆਪਰੇਸ਼ਨ ਤੋਂ, ਬਿਨਾਂ ਆਪਰੇਸ਼ਨ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਮਹਾਰਾਜ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨਗੇ। ਅਸੀਂ ਜਿਹਨੂੰ ਦਵਾਈ ਦਿੰਦੇ ਹਾਂ, ਅਸੀਂ ਉਹਨੂੰ ਇਹ ਕਹਿੰਦੇ ਭਾਈ ਦਵਾਈ ਨੇ ਆਰਾਮ ਨਹੀਂ ਕਰਨਾ, ਦੁਆ ਨੇ ਫਾਇਦਾ ਕਰਨਾ ਦਵਾਈ ਨਾਲੋਂ ਜ਼ਿਆਦਾ। ਵੀ ਜਦੋਂ ਤੁਸੀਂ ਦਵਾਈ ਖਾਂਦੇ ਹੋ, ਪ੍ਰਮਾਤਮਾ ਨਾਮ ਲੈ ਕੇ ਦਵਾਈ ਖਾਣੀ ਹੈ, ਮਾਸਟਰ ਪਾਤਸ਼ਾਹ ਤੁਹਾਡਾ ਨਾਮ ਜਪਣ ਲੱਗਿਆ, ਸਾਡਾ ਦੁੱਖ ਕੱਟੋ।
ਠੀਕ ਹੈ ਜੀ। ਹੂੰ।
ਬਸ ਇਹ ਅਸੀਂ ਗੱਲ ਜ਼ਰੂਰ ਕਹੀ ਦੀ ਆ। ਗਾਰੰਟੀ ਅਸੀਂ ਇਹੀ ਹੈ ਵੀ ਬਸ ਗੁਰੂ ਨਾਨਕ ਪਾਤਸ਼ਾਹ ਦੀ ਗਾਰੰਟੀ ਦਿੰਦੇ ਆ ਵੀ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨਗੇ।
ਓਕੇ।
ਜਿਵੇਂ ਕਹਿੰਦੇ ਨੇ ਮੇਰਾ ਮੁਝ ਮੇ ਕੁਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ।
ਹੂੰ।
ਵੀ ਸਾਡਾ ਕੁਛ ਨਹੀਂ ਹੈਗਾ, ਜੋ ਕੁਛ ਕੁਛ ਹੈ ਗੁਰੂ ਨਾਨਕ ਪਾਤਸ਼ਾਹ ਦਾ।
ਹੁਣ ਤੱਕ ਤੁਸੀਂ ਕਿੰਨੀਆਂ ਕੁ ਕੱਢ ਚੁੱਕੇ ਪੱਥਰੀਆਂ, ਕਿੰਨੇ ਕੁ ਪਤਾ?
ਤਕਰੀਬਨ ਇੱਕ ਮੁੰਡਾ ਤਾਂ ਇੱਥੋਂ ਗੈਸ ਏਜੰਸੀ ਇੰਦਰ ਗੈਸ ਵਾਲੇ ਕੰਮ ਕਰਦਾ ਸੀ, ਉਹ ਆਇਆ ਦਵਾਈ ਲੈਣ।
ਹੂੰ।
ਉਸ ਤੋਂ ਬਾਅਦ ਫਿਰ ਉਹਨੇ ਇੱਕ ਬੰਦਾ ਨਾਭੇ ਤੋਂ ਭੇਜੇ ਸਿੰਘ, ਫਿਰ ਐਤਕੀ ਉਹ ਲਖਨਊ ਤੋਂ ਬੰਦੇ ਨੂੰ ਲੈ ਕੇ ਆ ਦਵਾਈ ਲੈਣ ਵਾਸਤੇ।
ਹੂੰ। ਇਹ ਦਵਾਈ ਤੁਸੀਂ ਆਪ ਤਿਆਰ ਕਰਦੇ ਹੋ ਜਾਂ ਕਿਤੋਂ ਮੰਗਵਾਉਂਦੇ ਹੋ?
ਨਹੀਂ, ਅਸੀਂ ਆਪ ਖੁਦ ਤਿਆਰ ਕਰਦੇ ਹਾਂ।
ਹੂੰ।
ਇਹ ਦਵਾਈ ਜਿਹੜੀ ਅਸੀਂ ਤਿਆਰ ਕਰਦੇ ਹਾਂ, ਸਿਰਫ ਇੱਕ ਕੈਪ ਦੋ ਕੈਪਸੂਲ ਦਿੱਤੇ ਆ, ਛੇ ਮਹੀਨੇ ਬਾਅਦ ਇੱਕ ਕੈਪਸੂਲ ਖਾਣਾ।
ਹੂੰ।
ਛੇ ਮਹੀਨੇ ਬਾਅਦ ਕੈਪਸੂਲ ਖਾਣਾ, ਤੀਜੇ ਦਿਨ ਪਥਰੀ ਬਾਹਰ ਨਿਕਲ ਜਾਂਦੀ ਹੈ।
ਯਾਨੀ ਕਿ ਮਤਲਬ ਇੱਕ ਕੈਪਸੂਲ ਨਾਲ ਹੀ
ਹਾਂਜੀ ਹਾਂਜੀ।
ਇਹਦੇ ਗੁਰਦੇ ਦੀ ਪੱਥਰੀ ਬਾਹਰ ਤੀਜੇ ਦਿਨ।
ਬਾਹਰ ਤੀਜੇ ਦਿਨ। ਹਾਂਜੀ।
ਤੇ ਪਿੱਤੇ ਦੀ ਪੱਥਰੀ ਲਈ ਕਿੰਨੀ ਖਾਣੀਆਂ ਪੈਂਦੀਆਂ ਨੇ ਫਿਰ?
ਪਿੱਤੇ ਦੀ ਪਥਰੀ ਦਵਾਈ ਚਾਰ ਮਹੀਨੇ ਦਾ ਕੋਰਸ ਹੈ।
ਉਹ ਚਾਰ ਮਹੀਨੇ ਦਾ ਕੋਰਸ ਆ।
ਹਾਂਜੀ। ਆਹ ਇੱਕ ਪਥਰੀ ਸਾਡੇ ਕੋਲ ਆਈ ਹੋਈ ਆ।
ਹਾਂ, ਜਿਹੜੀ ਇਹ ਤੁਸੀਂ ਕ- ਕਢਾਈ ਕੱਢੀ ਸੀ?
ਹਾਂਜੀ।
ਠੀਕ ਹੈ ਜੀ।
ਤੇ ਵੈਸੇ ਡਾਕਟਰ ਆਪ ਤਾਂ ਦੱਸਦਾ ਨਹੀਂ ਹੁੰਦਾ, ਵੈਦ ਆਪ ਦੱਸਦੇ ਨਹੀਂ ਹੁੰਦੇ। ਇਹ ਦਵਾਈ ਕਿੱਥੋਂ ਦੀ ਅਹ, ਆਪਾਂ ਕਿਵੇਂ ਤਿਆਰ ਕਰਦੇ ਹਾਂ?
ਅਸੀਂ ਜੜੀਆਂ ਬੂਟੀਆਂ ਲਿਆਈਦੇ ਹਾਂ ਜੰਗਲ ਤੋਂ, ਜੰਗਲ ਤੋਂ ਜੜੀਆਂ ਬੂਟੀਆਂ ਪੱਟ ਕੇ ਲਿਆ ਕੇ ਉਹਨਾਂ ਦੇ ਨਾਲ ਤਿਆਰ ਕਰਦੇ ਹਾਂ।
ਹੂੰ। ਆਪ ਇਹਦੀ ਵੱਟ ਕੇ ਲੈ ਕੇ ਆਉਂਦੇ ਹੋ?
ਹਾਂਜੀ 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 ਮੇਰੀਆਂ ਆਪਣੀਆਂ ਤਕਰੀਬਨ ਜਿਹੜੇ ਨੱਬੇ ਪਰਸੈਂਟ ਦਵਾਈਆਂ ਆਪਣੀਆਂ ਤਿਆਰ ਕੀਤੀਆਂ ਹੋਈਆਂ ਨੇ।
ਨਹੀਂ, ਜੜੀ ਬੂਟੀ ਆਪ ਪੱਟਣੀ ਹੈ ਜਾਂ ਕਿਤੋਂ ਮੰਗਵਾਉਂਦੇ ਮੰਗਵਾਉਂਦੇ ਹੋ?
ਕਈ ਅਸੀਂ ਪੱਟ ਕੇ ਵੀ ਲਿਆਉਣੀ ਜੰਗਲਾਂ, ਕਈ ਅਸੀਂ ਬ- ਬਾਜ਼ਾਰੋਂ ਮੁੱਲ ਵੀ ਲੈ ਆਏ ਦੀਆਂ ਨੇ, ਪਰ ਪੀਸਣੀਆਂ ਅਸੀਂ ਆਪ ਆ, ਬਾਹਰੋਂ ਨਹੀਂ ਪਸਵਾਈ ਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਬਾਹਰ ਪੀਸਣੀ ਆਪ ਆ?
ਹਾਂਜੀ।
ਆ ਮੈਂ ਦੇਖ ਰਿਹਾ ਤੁਹਾਡੇ ਕੋਲ ਪੇਸ਼ੈਂਟ ਬੈਠੇ ਆ, ਇਹ ਕਾਹਦੇ ਪੇਸ਼ੈਂਟ ਆ ਜੀ?
ਹਾਂਜੀ, ਇਹ ਗੁਰਦੇ ਦੀ ਪੱਥਰੀ ਵਾਲੇ ਆਏ ਨੇ, ਨਵੇਂ ਆਏ ਆ ਇਹ।
ਅੱਛਾ, ਇਹ ਗੁਰਦੇ ਪੱਥਰੀ ਵਾਲੇ ਆਏ ਨੇ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਤੁਸੀਂ ਗੁਰਦੇ ਦੀ ਪੱਥਰੀ ਦਵਾਈ ਲੈਣ ਆਏ?
ਹਾਂਜੀ।
ਠੀਕ ਹੈ ਜੀ। ਤੁਹਾਨੂੰ ਕਿਵੇਂ ਪਤਾ ਲੱਗਿਆ ਇੱਥੇ ਗੁਰਦੇ ਦੀ ਪੱਥਰੀ ਦਵਾਈ ਮਿਲਦੀ ਹੈ?
ਸਾਡੀ ਉਰੇ ਭੂਆ ਹੈ ਜੀ, ਉਹਨਾਂ ਨੇ ਦੱਸਿਆ ਸੀਗਾ ਮੈਨੂੰ।
ਹੂੰ।
ਦੋ ਤਿੰਨ ਸਾਲ ਹੋ ਗਏ ਦਵਾਈ ਖਾਂਦੀ ਨੂੰ, ਨਿਕਲੀ ਨਹੀਂ ਹੈਗੀ ਗੁਰਦੇ ਦੀ ਪੱਥਰੀ ਮੇਰੇ।
ਅੱਛਾ ਜੀ। ਮੈਂ ਹਾਂਜੀ ਹਾਂਜੀ।
ਅਮ ਵੀ ਹੁਣ ਮੈਂ ਸਾਡੀ ਭੂਆ ਨੇ ਦੱਸਿਆ ਸੀ ਵੀ ਇੱਥੇ ਦਵਾਈ ਮਿਲਦੀ ਆ, ਵੀ ਬਾਬਾ ਜੀ ਦਵਾਈ ਦਿੰਦੇ ਨੇਗੇ, ਵੀ ਉਹਦੇ ਨਾਲ ਤਿੰਨ ਦਿਨਾਂ 'ਚ ਗੁਰਦੇ ਦੀ ਪੱਥਰੀ ਨਿਕਲ ਜਾਂਦੀ ਹੈ।
ਤੁਸੀਂ ਕਿ ਡਾਕਟਰ ਕੋਲ ਗਏ ਹੋਵੋਗੇ, ਲੈ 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 ਤੇ ਪੱਥਰੀ ਦਾ ਲੈ ਕੇ ਆਪਣੀ ਬਿਮਾਰੀ ਲੈ ਕੇ ਗਏ ਹੋਵੋਗੇ, ਡਾਕਟਰ ਕੀ ਕਹਿੰਦੇ?
ਡਾਕਟਰ ਕਹਿੰਦੇ ਆਪਰੇਸ਼ਨ ਹੋਊਗਾ। ਮੇਰੇ ਇੱਕ ਐਮ ਐਮ ਦੀ ਆ,
ਇਹ ਕਿੰਨੇ ਐਮਐਮ ਦੀ ਹੈ?
ਇੱਕੀ ਦੀ।
ਇੱਕੀ ਐਮਐਮ ਦੀ ਹੈ।
ਹਾਂ, ਆਪਰੇਸ਼ਨ ਉਹ ਕਹਿੰਦੇ ਆ ਵੀ ਨਿਕਲਦੀ ਨਹੀਂ ਹੈਗੀ।
ਡਾਕਟਰ ਕਹਿੰਦੇ ਆਪਰੇਸ਼ਨ ਹੋਊਗਾ, ਨਿਕਲਦੀ ਨਹੀਂ।
ਨਹੀਂ।
ਕਿੰਨਾ ਖਰਚਾ ਦੱਸਿਆ ਡਾਕਟਰ ਨੇ?
ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ।
ਹਾਂ, ਪੰਤਾਲੀ ਹਜ਼ਾਰ।
ਇਹ ਤੁਸੀਂ ਇੱਥੇ ਆਏ ਹੋ, ਤੁਹਾਨੂੰ ਵਿਸ਼ਵਾਸ ਹੋਇਆ, ਠੀਕ ਆ ਜੀ। ਇੱਥੇ ਤੁਹਾਡਾ ਕਿੰਨਾ ਖਰਚਾ ਹੈ?
ਇੱਥੇ ਸਾਡਾ ਕੋਈ ਖਰਚਾ ਨਹੀਂ, ਸੌ ਰੁਪਈਆ ਲੱਤਾ ਬਾਬਾ ਜੀ ਨੇ।
ਔਰ ਸੌ ਰੁਪਏ ਲਿਆ ਜੀ।
ਹਾਂਜੀ।
ਚਲੋ ਵਾਹਿਗੁਰੂ ਕਿਰਪਾ ਕਰਕੇ ਜੇ ਮੰਨ ਲਓ ਸੌ ਰੁਪਏ ਤੁਹਾਡੀ ਪੱਥਰੀ ਨੀ- ਇਹ ਤੁਸੀਂ ਤੁਹਾਨੂੰ ਤਿੰਨ ਤਿੰਨ ਦਿਨਾਂ ਬਾਅਦ ਕਿਹਾ ਵਾ, ਜੇ ਨਿਕਲ ਜੇ ਤੁਹਾਨੂੰ ਕੀ ਤੁਸੀਂ ਕੀ ਕੀ ਮਹਿਸੂਸ ਕਰੋਗੇ, ਕੀ ਕਿਰਪਾ ਬਾਬੇ?
ਹਾਂਜੀ। ਅਸੀਂ ਤਾਂ ਬਾਬੇ ਦਾ ਬਹੁਤ ਵੱਡਾ ਧੰਨਵਾਦ ਕਰਾਂਗੇ ਜੀ, ਜੇ ਸਾਡਾ ਇਹ ਪਾਥਰੀ ਨਿਕਲ ਜਾਵੇ ਬਹੁਤ ਵਧੀਆ ਹੋਊਗਾ, ਸਾਨੂੰ ਆਪਰੇਸ਼ਨ ਤੋਂ ਬਚਾਂਗੇ, ਨਾਲੇ ਅਸੀਂ ਇੰਨੇ ਪੈਸੇ ਨਹੀਂ ਲਾ ਸਕਦੇ ਹੈਗੇ।
ਅੱਛਾ ਜੀ।
ਹਾਂ।
ਤੇ ਭੂਆ ਜੀ ਨੇ, ਭੂਆ ਜੀ ਤੁਸੀਂ ਇਸ ਪਿੰਡ 'ਚ ਹੀ ਰਹਿੰਦੇ ਹੋ?
ਇਹ ਭੂਆ ਜੀ ਨੇ, ਹਾਂਜੀ।
ਹਾਂਜੀ।
ਬਾਬਾ ਜੀ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਕੰਮ ਕਰਦੇ ਨੂੰ?
ਇਹਨਾਂ ਨੂੰ ਸਾਲ ਸਵਾ ਸਾਲ ਹੋ ਗਿਆ ਜਾਣੀ ਇੱਥੇ ਆਇਆਂ ਨੂੰ।
ਹੂੰ।
ਤੇ ਮੈਂ ਐਵੇਂ ਕਹੀਏ ਜਾਣੀ ਇੰਨਾ ਪਹਿਲਾਂ ਤਾਂ ਨਹੀਂ ਸੀ ਕੋਈ ਗੱਲਬਾਤ ਕੀਤੀ ਇਹਨਾਂ ਨਾਲ, ਸੁਣੀ ਨਹੀਂ ਸੀ।
ਹਾਂਜੀ।
ਇੱਕ ਦਿਨ ਇਹਨਾਂ ਬਾਬਾ ਜੀ ਨਾਲ ਗੱਲਬਾਤ ਹੋਈ ਤੇ ਇਹਨਾਂ ਦੀਆਂ ਗੱਲਾਂ ਸੁਣੀਆਂ। ਮੈਂ ਕਹਿੰਦੇ ਕਿ ਵੀ ਪੱਥਰੀ ਹੋਵੇ ਵੀ ਮੈਂ ਉਹਨਾਂ ਦਾ ਇੱਕ ਕੈਪਸੂਲ ਦੇ ਨਾਲ ਤੀਜੇ ਦਿਨ ਪੱਥਰੀ ਬਾਹਰ ਆ ਜਾਂਦੀ ਹੈ। ਤੇ ਉਸ ਤੋਂ ਬਾਅਦ ਫਿਰ ਮੈਨੂੰ ਵੀ ਐ ਯਕੀਨ ਜਿਹਾ ਹੋ ਗਿਆ ਵੀ ਮੈਂ ਦੇਖਦੀ ਹਾਂ ਵੀ ਸਾਡੇ ਵੀ ਵਹੁਟੀ ਦੇ ਇਹਦੇ ਪੱਥਰੀ ਸੀਗੀ। ਮੈਂ ਇਹਨਾਂ ਨੂੰ ਫੋਨ ਕਰਿਆ, ਮੈਂ ਕਿਹਾ ਵੀ ਆਪਣੇ ਕੋਲ ਇੱਥੇ ਦਵਾਈ ਦਿੰਦੇ ਨੇ ਬਾਬਾ ਜੀ, ਵੀ ਤੁਸੀਂ ਆ ਕੇ ਲੈ ਜਾਓ, ਵੀ ਵੀ ਇੱਦਾਂ ਇੱਦਾਂ ਕਹਿੰਦੇ ਨੇ ਉਹ।
ਹੂੰ। ਹੂੰ।
ਚਲੋ ਇਹ ਆ ਗਏ, ਕੱਲ੍ਹ ਹੀ ਫੋਨ ਕਰਿਆ ਸੀ ਇਹਨਾਂ ਨੂੰ, ਇਹ ਅੱਜ ਆ ਗਏ ਨੇ ਜੀ।
ਠੀਕ ਹੈ ਜੀ।
ਤੇ ਮਹਾਰਾਜ ਕਿਰਪਾ ਕਰਨ, ਅਸੀਂ ਤਾਂ ਇਹੀ ਕਹਿੰਦੇ ਆ ਵੀ ਸਾਡਾ ਦੁੱਖ ਟੁੱਟ ਜੇ ਤੇ ਅਸੀਂ ਗਾਹਾਂ ਵੀ ਸਾਰਿਆਂ ਨੂੰ ਦੱਸੀਏ ਵੀ ਇੱਦਾਂ ਇੱਦਾਂ ਇੱਥੇ ਇਲਾਜ ਹੁੰਦਾ ਤੇ ਸਭ ਆਉਣ।
ਹੂੰ। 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 ਪੇਕੇ ਕਿਹੜੇ ਪਿੰਡ ਹੈ?
ਸੇਕੇ ਪਿੰਡ ਹੈ ਜੀ ਮੇਰਾ।
ਠੀਕ ਹੈ, ਮਲੇਰਕੋਟਲੇ ਦੇ ਕੋਲ।
ਹਾਂਜੀ।
ਠੀਕ ਹੈ ਜੀ। ਚਲੋ ਵਾਹਿਗੁਰੂ ਕਿਰਪਾ ਰੱਖੇ, ਤੁਹਾਡਾ ਇਲਾਜ ਹੋਵੇ ਤੇ ਬਿਮਾਰੀ ਤੋਂ ਛੁਟਕਾਰਾ ਹੋਵੇ। ਹੋਰ ਬਾਈ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
Thank you.
ਤੇ ਤੇ ਇੱਕ ਗੱਲਾਂ ਹੁੰਦੀਆਂ ਨੇ, ਆਪਾਂ ਐਲੋਪੈਥੀ ਵਿੱਚ ਪੈ ਜਾਂਦੇ ਆ, ਆਪਣੀ ਆਯੁਰਵੈਦਿਕ, ਆਪਣੀ ਭਾਰਤੀ ਸੱਭਿਆਚਾਰਕ ਸੱਭਿਆਚਾਰ ਜੋ ਆਪਣਾ ਹੈਗਾ, ਆਪਣਾ ਇਲਾਜ ਸੀਗਾ, ਜੋ ਆਪਣਾ ਇਲਾਜ ਕਰਦੇ, ਉਹਨੂੰ ਆਪਾਂ ਛੱਡਦੇ ਜਾ ਰਹੇ ਹਾਂ। ਕੁਝ ਗੱਲਾਂ ਹੁੰਦੀਆਂ ਨੇ, ਇਹ ਚੀਜ਼ਾਂ ਵੈਦ ਬਹੁਤ ਮੁਸ਼ਕਲ ਨਾਲ ਮਿਲਦਾ। ਵੈਦ ਵੀ ਕਹਿੰਦੇ ਵੈਦ ਵੀ ਰੇਹ ਬਸ ਦੀ ਗੱਲ ਨਹੀਂ ਹੁੰਦੀ, ਵੈਦ ਕਰਨਾ ਵੀ ਨੌਜ ਫੜਨਾ ਰੇਹ ਦੀ ਬਸ ਦੀ ਗੱਲ ਨਹੀਂ ਹੁੰਦੀ। ਜੇ ਕਿਤੇ ਵੈਦ ਮਿਲ ਜਾਵੇ ਇਹੋ ਜਿਹਾ, ਕਹਿੰਦੇ ਛੱਡੀ ਦਾ ਵੀ ਨਹੀਂ ਹੁੰਦਾ। ਤੇ ਇਹੋ ਜਿਹੀਆਂ ਚੀਜ਼ਾਂ ਜੇ ਇਹ ਨਿਕਲਣਗੀਆਂ, ਤਿੰਨ ਦਿਨਾਂ ਬਾਅਦ ਵੀ ਪਤਾ ਲੱਗ ਜੂਗਾ। ਜੇ ਇਹੋ ਜਿਹੀਆਂ ਚੀਜ਼ਾਂ ਨਿਕਲਦੀਆਂ ਨੇ, ਕੰਮ ਹੁੰਦਾ ਵਾ ਤੇ ਚੀਜ਼ਾਂ ਹੁੰਦੀਆਂ ਨੇ, ਇਸ ਇਸ ਚੀਜ਼ਾਂ ਨੂੰ ਪਕੜ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਸਾਡਾ ਪੰਜਾਬੀ ਸੱਭਿਆਚਾਰ ਆ, ਭਾਰਤੀ ਸੱਭਿਆਚਾਰ ਆ, ਇਸ ਨੂੰ ਮਿਲਣਾ ਬਹੁਤ ਜ਼ਰੂਰੀ ਹੈ ਤਾਂ ਜੋ ਆਪਣਾ ਸਹੀ ਤਰੀਕੇ ਨਾਲ ਇਲਾਜ ਹੋ ਸਕੇ। ਤੇ ਫਿਰ ਕਿਸੇ ਵੀਡੀਓ 'ਚ ਮਿਲਦੇ ਹਾਂ। Be Positive punjabi ਤੋਂ inderpalsingh ਪੰਮਾਲੀ।